ਹਾਂਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੁਣ ਆਪਾਂ ਕਹਾਣੀ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਸੱਚੇ ਪਾਤਸ਼ਾਹ ਹਰ ਥਾਂ ਸਹਾਈ ਹੋਵੇ। ਹੁਣ ਆਪਾਂ ਇੱਕ ਤੁਹਾਨੂੰ ਸਾਖੀ ਸੁਣਾਉਂਦੇ ਹਾਂ ਤੇ ਇਹ ਆਪ ਆਪ ਸੁਣਿਓ, ਆਪਣੇ ਬੱਚਿਆਂ ਨੂੰ ਸੁਣਾਇਓ। ਇਹ ਇੱਕ ਸਾਖੀ ਹੈ ਦੋ ਆਦਮੀਆਂ ਦੀ, ਸਤਿਨਾਮ ਤੇ ਵਾਹਿਗੁਰੂ ਦੀ, ਤੇ ਇਹ ਬਹੁਤ ਪਿਆਰੀ ਸਾਖੀ ਹੈ ਤੇ ਸੁਣੋ ਇਹ ਬਾਤ, ਕਹਾਣੀ, ਜੋ ਵੀ ਤੁਸੀਂ ਕਹਿ ਸਕਦੇ ਜੇ। ਇੱਕ ਵਾਰ ਦੀ ਗੱਲ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਟਾਈਮ 'ਤੇ ਉਦੋਂ ਸਰੋਵਰ ਦੀ ਖੁਦਾਈ ਚੱਲ ਰਹੀ ਸੀ, ਸੇਵਾ ਲੱਗੀ ਹੋਈ ਸੀ ਅਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਸੀ। ਕਾਬਲ ਕੰਧਾਰ ਤੋਂ ਵੀ ਸੰਗਤ ਆਉਂਦੀ ਸੀ, ਪੈਦਲ ਚੱਲ ਕੇ ਉਹਨਾਂ ਸਮਿਆਂ ਵਿੱਚ ਸੰਗਤ ਆਇਆ ਕਰਦੀ ਸੀ। ਅਤੇ ਉਦੋਂ ਦੋ ਸਿੱਖ ਕਾਬਲ ਕੰਧਾਰ ਤੋਂ ਆਏ ਅਤੇ ਉਹਨਾਂ ਨੇ ਬਹੁਤ ਸੇਵਾ ਕੀਤੀ, ਪਰ ਜਦੋਂ ਉਹ ਜਾਣ ਲੱਗੇ ਤਾਂ ਮਹਾਰਾਜ ਨੂੰ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ ਸਾਨੂੰ ਵੀ ਚਰਨ ਪੌਲ ਦਿਓ। ਉਦੋਂ ਅੰਮ੍ਰਿਤ ਨਹੀਂ ਸੀ ਛਕਾਇਆ ਜਾਂਦਾ, ਉਦੋਂ ਚਰਨ ਪੌਲ ਦਿੱਤੀ ਜਾਂਦੀ ਸੀ। ਉਹਨਾਂ ਨੇ ਦੋਵਾਂ ਦੋਵਾਂ ਨੂੰ ਮਹਾਰਾਜ ਨੇ ਚਰਨ ਪੌਲ ਦਿੱਤੀ ਅਤੇ ਕਹਿਣ ਲੱਗੇ, ਇੱਕ ਦਾ ਨਾਂ ਸਤਿਨਾਮ ਰੱਖਤਾ, ਇੱਕ ਦਾ ਨਾਮ ਵਾਹਿਗੁਰੂ ਰੱਖਤਾ। ਜਿਵੇਂ ਅੱਜ ਵੀ ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਅਤੇ ਉਦੋਂ ਨਾਂ ਬਦਲੀ ਕਈਆਂ ਦੇ ਕੀਤੇ ਜਾਂਦੇ ਹਨ। ਉਹਨਾਂ ਦਾ ਦੋਵਾਂ ਦਾ ਨਾਂ ਰੱਖਤਾ ਸਤਿਨਾਮ ਅਤੇ ਵਾਹਿਗੁਰੂ। ਅਤੇ ਮਹਾਰਾਜ ਉਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਆਪਦੇ ਘਰੇ ਜਾ ਕੇ ਸੱਚੀ ਸੁੱਚੀ ਕਿਰਤ ਕਰਨੀ ਹੈ ਅਤੇ ਸਤਿਨਾਮ ਅਤੇ ਵਾਹਿਗੁਰੂ ਜਪਣਾ ਦੋਵਾਂ ਭਾਈਆਂ ਨੇ। ਅਤੇ ਉਹ ਕਹਿੰਦੇ ਠੀਕ ਹੈ। ਅਤੇ ਮਹਾਰਾਜ ਕਹਿਣ ਲੱਗੇ ਵੀ ਤੁਸੀਂ ਦਸਾਂ ਦਿਨਾਂ ਬਾਅਦ ਮੱਸਿਆ, ਪੁੰਨਿਆ ਅਤੇ ਸੰਗਰਾਂਦ, ਇਹ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਦਸ ਦਿਨ ਬਾਅਦ ਆ ਜਾਂਦੀ ਹੈ, ਵੀ ਤੁਸੀਂ ਦਰਬਾਰ ਸਾਹਿਬ ਆਉਣਾ। ਉਹ ਕਹਿਣ ਲੱਗੇ ਵੀ ਮਹਾਰਾਜ ਸਾਡੇ ਤਾਂ ਪੰਦਰਾਂ ਦਿਨ ਦਾ ਰਸਤਾ ਹੈ ਅਤੇ ਅਸੀਂ ਤਾਂ ਰਾਹਾਂ 'ਚ ਹੀ ਰਵਾਂਗੇ, ਇੱਥੇ ਤਾਂ ਆ ਨਹੀਂ ਸਕਦੇ, ਅਤੇ ਤੁਸੀਂ ਥੋੜ੍ਹੀ ਜਿਹੀ ਛੁੱਟੀ ਦਿਓ ਸਾਨੂੰ, ਵੀ ਲੰਮਾ ਸਮਾਂ ਦ ਦਿਓ। ਮਹਾਰਾਜ ਕਹਿਣ ਲੱਗੇ ਵੀ ਮਹੀਨੇ ਪਿੱਛੋਂ ਚੱਲ ਤੁਸੀਂ ਆ ਜਾਇਆ ਕਰੋ। ਮਾ ਉਹ ਫੇਰ ਕਹਿਣ ਲੱਗੇ ਵੀ ਮਹਾਰਾਜ ਅਸੀਂ ਮਹੀਨੇ ਬਾਅਦ ਵੀ ਨਹੀਂ ਆ ਸਕਦੇ, ਵੀ ਪੰਦਰਾਂ ਮਿੰਟ ਸਾ ਦਿਨ ਸਾਡੇ ਜਾਣ ਲੱਗਦੇ ਆ, ਪੰਦਰਾਂ ਦਿਨ ਸਾਡੇ ਆਉਣ ਲੱਗਦੇ ਆ। ਮਹਾਰਾਜ ਕਹਿੰਦੇ ਆ ਵੀ ਚੱਲ ਕਰਦਿਆਂ ਕਰਦਿਆਂ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹਨਾਂ ਬਚਨ ਕੀਤਾ ਵੀ ਤੁਸੀਂ ਛੇ ਮਹੀਨੇ ਬਾਅਦ ਆਇਓ ਅਤੇ ਘਰੇ ਜਾ ਕੇ ਅਤੇ ਆਪਦਾ ਨਿਤਨੇਮ ਕਰਨਾ, ਅਤੇ ਜਿਹੜਾ ਲਾਗੇ ਤੁਹਾਡੇ ਕੋਈ, ਉਦੋਂ ਧਰਮਸ਼ਾਲ ਕਿਹਾ ਜਾਂਦਾ ਸੀ ਵੀ ਧਰਮਸ਼ਾਲ ਹੈ, ਕੋਈ ਵੀ ਧਾਰਮਿਕ ਸਥਾਨ ਹੈ, ਉੱਥੇ ਜਾ ਕੇ ਮੱਸਿਆ, ਪੁੰਨਿਆ ਅਤੇ ਸੰਗਰਾਂਦ ਹਾਜ਼ਰੀ ਭਰਨੀ।
ਉਹ ਕਹਿੰਦੇ ਸੱਤ ਬਚਨ ਜੀ। ਜਦੋਂ ਇੰਨਾ ਕਹਿ ਕੇ ਉਹ ਚਲੇ ਜਾਂਦੇ ਹਨ, ਤੁਰੇ ਜਾਂਦੇ ਰਾਹ ਦੇ ਵਿੱਚ ਨਾਮ ਜਪਦੇ ਜਾਂਦੇ ਹਨ ਅਤੇ ਘਰੇ ਜਾ ਕੇ ਉਹਨਾਂ ਆਪਦੀਆਂ ਬੀਬੀਆਂ ਨੂੰ ਕਿਹਾ ਵੀ ਅਸੀਂ ਮਹਾਰਾਜ ਤੋਂ ਨਾਮ ਲਏ ਹਾਂ ਅਤੇ ਸਾਡਾ ਨਾਮ ਇੱਕ ਦਾ ਸਤਿਨਾਮ ਹੈ, ਇੱਕ ਦਾ ਨਾਮ ਵਾਹਿਗੁਰੂ ਹੈ। ਅਸੀਂ ਇੱਕ ਨੇ ਸਤਿਨਾਮ ਜਪਣਾ ਹੈ, ਇੱਕ ਨੇ ਵਾਹਿਗੁਰੂ ਜਪਣਾ, ਵੀ ਅਸੀਂ ਸਤਿਨਾਮ ਵਾਹਿਗੁਰੂ ਜਪਦੇ ਰਹਿਣਾ। ਉਹ ਜਾ ਕੇ ਆਪਦੇ ਘਰੇ ਅਤੇ ਵਧੀਆ ਆਪਦੀ ਕਿਰਤ ਕਰਨ ਲੱਗ ਗਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਅਤੇ ਜਦੋਂ ਛੇ ਮਹੀਨੇ ਗੁਜ਼ਰੇ, ਉਹਨਾਂ ਆਪਦੀ ਫਸਲ ਵੱਢੀ ਕੱਢੀ ਅਤੇ ਕਹਿਣ ਲੱਗੇ ਆਪਦੀਆਂ ਘਰਦਿਆਂ ਨੂੰ ਵੀ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ, ਅਤੇ ਉੱਥੇ ਪੰਦਰਾਂ ਦਿਨਾਂ ਨੂੰ ਤੁਸੀਂ ਆਇਓ, ਵੀ ਮਹੀਨਾ ਹੋ ਜਾਏਗਾ, ਵੀ ਅਸੀਂ ਗਏ ਪੰਦਰਾਂ ਦਿਨ ਅਸੀਂ ਉੱਥੇ ਸੇਵਾ ਕਰਾਂਗੇ ਅਤੇ ਤੁਸੀਂ ਛੁੱਟੀ ਦਵਾ ਕੇ ਲੈ ਆਇਓ, ਆਗਿਆ ਦਵਾ ਕੇ ਮਹਾਰਾਜ ਤੋਂ, ਅਸੀਂ ਦਸਵੰਧ ਲੈ ਕੇ ਚੱਲੇ ਹਾਂ ਅਤੇ ਦਸਵੰਧ ਚੜ੍ਹਾ ਆਈਏ। ਅਤੇ ਉਹ ਕਹਿੰਦੇ ਠੀਕ ਆ। ਉਹ ਜਦੋਂ ਉਹ ਦਸਵੰਧ ਲੈ ਕੇ ਘੋੜੇ ਦੋਵਾਂ ਕੋਲੇ ਹੁੰਦੇ ਹਨ ਅਤੇ ਕਾਬਲ ਕੰਧਾਰ ਤੋਂ ਤੁਰਦੇ ਹਨ ਸਿੱਖ ਦੋਵੇਂ, ਅਤੇ ਉਹ ਫਿਰ ਘੋੜਿਆਂ 'ਤੇ ਚੜ੍ਹੇ ਹੁੰਦੇ ਹਨ ਅਤੇ ਉਹਨਾਂ ਕੋਲ ਗਾਤਰੇ ਵਿੱਚ ਗੁਟਕੇ ਸਾਹਿਬ ਪਾਏ ਹੁੰਦੇ ਹਨ। ਜਿਵੇਂ ਅੱਜ ਵੀ ਨਿਹੰਗ ਸਿੰਘ ਜਿਹੜੇ ਹੁੰਦੇ ਹਨ, ਉਹਨਾਂ ਨੇ ਕੋਲ ਛੋਟਾ ਜਿਹਾ ਇੱਕ ਗੁਟਕੇ ਪਾਉਣ ਵਾਸਤੇ ਖਜ਼ਾਨਾ ਬਣਾਇਆ ਹੁੰਦਾ ਹੈ। ਇਸੇ ਤਰ੍ਹਾਂ ਉਹਨਾਂ ਕੋਲੇ ਵੀ ਉਹ ਖਜ਼ਾਨੇ ਸਨ ਅਤੇ ਇੱਕ ਉਹਨਾਂ ਨੇ ਗਾਤਰੇ ਵਿੱਚ ਵੱਡੇ ਥੋੜ੍ਹੇ ਜਿਹੇ ਬਣਾ ਕੇ ਉਹਨਾਂ ਵਿੱਚ ਮਾਇਆ ਪਾਈ ਹੋਈ ਸੀ, ਜਿਹੜਾ ਦਸਵੰਧ ਸੀ ਮਹਾਰਾਜ ਦਾ। ਉਹ ਜਦੋਂ ਤੁਰਦੇ ਤੁਰਦੇ ਦੋਵੇਂ ਸਤਿਨਾਮ ਅਤੇ ਵਾਹਿਗੁਰੂ ਸ੍ਰੀ ਤਰਨ ਤਾਰਨ ਸਾਹਿਬ ਆਉਂਦੇ ਹਨ ਅਤੇ ਉੱਥੇ ਚੁਰਸਤਾ ਹੈ ਜਿਹੜਾ ਅੱਜ ਵੀ ਮੌਜੂਦ ਹੈ, ਵੀ ਉਦੋਂ ਕੱਚਾ ਰਾਹ ਹੁੰਦਾ ਸੀ ਜਿਹੜਾ ਬਾਈਪਾਸ ਝਬਾਲ ਵਾਲਾ ਹੈ, ਅਤੇ ਉਦੋਂ ਉਹ ਕੱਚਾ ਰਸਤਾ ਹੁੰਦਾ ਸੀ ਉਹਨਾਂ ਸਮਿਆਂ ਵਿੱਚ। ਅਤੇ ਉੱਥੇ ਜਦੋਂ ਉਹ ਆਉਂਦੇ ਹਨ ਤਾਂ ਉਹਨਾਂ ਨੂੰ ਰਾਤ ਪੈਂਦੀ ਹੈ। ਜਦੋਂ ਰਾਤ ਪੈਂਦੀ ਹੈ ਅਤੇ ਅੱਗੇ ਹਨੇਰਾ ਹੈ ਅਤੇ ਉਹਨਾਂ ਨੇ ਉੱਥੇ ਦੋ ਡਾਕੂ ਖੜ੍ਹੇ ਹੋਏ ਅਤੇ ਉਹ ਕਹਿਣ ਲੱਗੇ ਵੀ ਉਹਨਾਂ ਨੂੰ ਪੁੱਛਿਆ ਵੀ ਅਸੀਂ ਅੰਮ੍ਰਿਤਸਰ ਸਾਹਿਬ ਜਾਣਾ ਹੈ, ਅਤੇ ਉਹ ਕਹਿਣ ਲੱਗੇ ਵੀ ਇਹ ਰਸਤਾ ਜਾਂਦਾ ਹੈ ਪਰ ਅੱਗੇ ਰਸਤਾ ਮਾੜਾ ਹੈ, ਅੱਜ ਕੱਲ੍ਹ ਦੁਨੀਆ ਲੁੱਟ ਲੈਂਦੀ ਹੈ। ਉਹਨਾਂ ਝੂਠ ਬੋਲਿਆ ਹੈ ਤਾਂ ਉਹ ਆਪ ਡਾਕੂ ਸੀ। ਉਹ ਕਹਿਣ ਲੱਗੇ ਵੀ ਰਾਤ ਤੁਸੀਂ ਸਾਡੇ ਕੋਲੇ ਰਹੋ ਅਤੇ ਦੇਰ ਤੁਹਾਡੀ ਸੇਵਾ ਪਾਣੀ ਕਰਾਂਗੇ, ਤੁਸੀਂ ਐਡੀ ਦੂਰ ਤੋਂ ਆਏ ਚੱਲ ਕੇ, ਅਤੇ ਸਵੇਰੇ ਆਪਾਂ ਚੱਲਾਂਗੇ। ਉਹ ਕਹਿਣ ਲੱਗੇ ਠੀਕ ਆ। ਉਹਨਾਂ ਨੇ ਉਹਨਾਂ ਨੂੰ ਰੱਖ ਲਿਆ ਅਤੇ ਰੱਖ ਕੇ ਰਾਤ ਨੂੰ ਉਹਨਾਂ ਨੂੰ ਜ਼ਹਿਰ ਦੇ ਦਿੱਤਾ ਅਤੇ ਉਹਨਾਂ ਨੂੰ ਚੁੱਕ ਕੇ ਦੋਵਾਂ ਨੂੰ ਦੇਹਾਂ ਉਹਨਾਂ ਦੀਆਂ ਅਤੇ ਉਸ ਚੁਰਸਤੇ ਵਿੱਚ ਸੁੱਟ ਦਿੱਤੀਆਂ। ਜਿਹੜਾ ਬਾਈਪਾਸ ਝਬਾਲ ਵਾਲਾ ਰਸਤਾ ਸੀ, ਉਸ ਰਸਤੇ 'ਤੇ ਸੁੱਟ ਦਿੱਤੀਆਂ ਚੁਰਸਤੇ ਦੇ ਵਿੱਚ। ਅਤੇ ਦਿਨੇ ਲੋਕ ਵਹਿੰਦੇ ਆ ਅਤੇ ਰਾਹੀ ਪਾਂਧੀ, ਹੁਣ ਕਿੱਥੇ ਕਾਬਲ ਕੰਧਾਰ ਇੰਨੀ ਦੂਰ ਹੈ ਅਤੇ ਉਹਨਾਂ ਨੂੰ ਕੌਣ ਪਛਾਣੇ, ਅਤੇ ਦੁਨੀਆ ਵਹਿੰਦੀ ਹੈ ਵੀ ਕੌਣ ਨੇ ਇਹ, ਹੈ ਤਾਂ ਸਿੱਖ ਨੇ ਅਤੇ ਕਿਸੇ ਨੇ ਇਹਨਾਂ ਨੂੰ ਲੁੱਟ ਲਿਆ। ਉਹਨਾਂ ਡਾਕੂਆਂ ਨੇ ਉਹਨਾਂ ਦੇ ਘੋੜੇ ਵੀ ਰੱਖ ਲਏ ਅਤੇ ਦੋਵਾਂ ਦਾ ਜੋ ਮਾਇਆ ਸੀ ਸਾਰੀ ਰੱਖ ਕੇ ਅਤੇ ਉਹਨਾਂ ਨੂੰ ਸੁੱਟ ਦਿੱਤਾ। ਜਦੋਂ ਉਹ ਵੀ ਲੋਕਾਂ ਨੇ ਜਿਹੜੀ ਦੁਨੀਆ ਸੀ ਉਹਨਾਂ ਨੂੰ ਹੁਣ ਪਛਾਣ ਤਾਂ ਹੈ ਨਹੀਂ ਸੀ, ਅੱਜ ਕੱਲ੍ਹ ਵਰਗਾ ਸਮਾਂ ਨਹੀਂ ਸੀ ਵੀ ਸਰਕਾਰਾਂ ਕਰਦੀਆਂ ਨੇ। ਉਹਨਾਂ ਨੇ ਉਹਨਾਂ ਨੂੰ ਲਿਜਾ ਕੇ ਦੋਵਾਂ ਦਾ ਸੰਸਕਾਰ ਕਰ ਦਿੱਤਾ ਪੂਰੀ ਮਰਿਆਦਾ ਦੇ ਨਾਲ। ਜਦੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਪੰਦਰਾਂ ਦਿਨ ਪਿੱਛੇ ਬੀਤਦੇ ਹਨ ਅਤੇ ਉਹ ਦੋਵੇਂ ਭੈਣਾਂ ਕਹਿਣ ਲੱਗੀਆਂ ਵੀ ਚਲੋ ਆਪਾਂ ਚੱਲੀਏ, ਆਪਣੇ ਪਤੀ ਉੱਥੇ ਸੇਵਾ ਕਰਨ ਵਾਸਤੇ ਦਰਬਾਰ ਸਾਹਿਬ ਗਏ ਹੋਏ ਹਨ ਅਤੇ ਆਪਾਂ ਉਹਨਾਂ ਨੂੰ ਨਾਲੇ ਤਾਂ ਆਪਾਂ ਮਹਾਰਾਜ ਦੇ ਦਰਸ਼ਨ ਕਰਕੇ ਆਉਣੇ ਹਾਂ ਅਤੇ ਨਾਲੇ ਆਪਾਂ ਉਹਨਾਂ ਨੂੰ ਆਗਿਆ ਦਵਾ ਕੇ ਗੁਰੂ ਕੋਲੋਂ ਲੈ ਕੇ ਆਉਂਦੇ ਹਾਂ। ਅਤੇ ਉਹ ਵੀ ਤੁਰ ਪੈਂਦੀਆਂ ਹਨ। ਹੁਣ ਪੰਦਰਾਂ ਦਿਨ ਉਹਨਾਂ ਨੂੰ ਪਹਿਲਾਂ ਹੋ ਗਏ ਅਤੇ ਪੰਦਰ੍ਹਵੀਂ ਦਿਨੀ ਉਹ ਆਣ ਕੇ ਉੱਥੇ ਪਹੁੰਚੀਆਂ ਅਤੇ ਮਹੀਨਾ ਹੋ ਗਿਆ। ਜਦੋਂ ਮਹੀਨਾ ਹੋ ਜਾਂਦਾ ਹੈ ਅਤੇ ਮਹੀਨੇ ਵਿੱਚ ਆਪਾਂ ਨੂੰ ਆਮ ਪਤਾ ਹੈ ਵੀ ਇੱਕ ਮਰਗ ਤਾਂ ਪੁਰਾਣੀ ਹੋ ਜਾਂਦੀ ਹੈ। ਜਦੋਂ ਉਹ ਵੀ ਤੁਰਦੀਆਂ ਤੁਰਦੀਆਂ ਉੱਥੇ ਹੀ ਆਉਂਦੀਆਂ ਹਨ ਅਤੇ ਉੱਥੇ ਸਤਿਪੁਰਖਾਂ ਦਾ ਪਹਿਰਾ ਲੱਗਾ ਹੋਇਆ ਸੀ ਗੁਰਸਿੱਖਾਂ ਦਾ, ਵੀ ਉੱਥੇ ਇਵੇਂ ਚਾਂਸ ਹੋਇਆ ਹੈ ਅਤੇ ਉੱਥੇ ਸਤਿਪੁਰਖਾਂ ਦਾ ਪਹਿਰਾ ਲਾਇਆ ਗਿਆ। ਜਦੋਂ ਉੱਥੇ ਪਹਿਰਾ ਲੱਗਾ ਹੋਇਆ ਹੈ ਅਤੇ ਉਹ ਬੀਬੀਆਂ ਆਉਂਦੀਆਂ, ਉੱਥੇ ਉਹਨਾਂ ਨੂੰ ਵੀ ਹਨੇਰਾ ਹੋ ਜਾਂਦਾ ਹੈ। ਉਹਨਾਂ ਨੂੰ ਉਹ ਕਹਿਣ ਲੱਗੇ ਵੀ ਬੀਬਾ ਤੁਸੀਂ ਕਿੱਥੇ ਜਾਣਾ ਹੈ? ਕਹਿਣ ਲੱਗੀਆਂ ਵੀ ਸਾਡੇ ਪਤੀ ਪੰਦਰਾਂ ਦਿਨ ਤੋਂ ਪਹਿਲਾਂ ਵੀ ਮਹੀਨਾ ਹੋ ਗਿਆ ਹੈ, ਉਹ ਦਰਬਾਰ ਸਾਹਿਬ ਆਏ ਸੀ ਮਹਾਰਾਜ ਕੋਲੇ ਅਤੇ ਅਸੀਂ ਉਹਨਾਂ ਨੂੰ ਆਗਿਆ ਦਵਾ ਦਿਵਾਉਣ ਵਾਸਤੇ ਚੱਲੀਆਂ ਹਾਂ, ਨਾਲੇ ਅਸੀਂ ਮਹਾਰਾਜ ਦੇ ਦਰਸ਼ਨ ਕਰਨ ਚੱਲੇ ਹਾਂ। ਉਹ ਕਹਿਣ ਲੱਗੇ ਵੀ ਬੀਬਾ ਇੱਥੇ ਇਹ ਤੋਂ ਵੀ ਪੰਦਰਾਂ ਦਿਨ ਪਹਿਲਾਂ ਦੋ ਸਿੱਖ ਆਏ ਸੀ ਅਤੇ ਉਹ ਲੁੱਟੇ ਗਏ ਅਤੇ ਇੱਥੇ ਤਾਂ ਕਰਕੇ ਪਹਿਰਾ ਹੈ, ਸਮਾਂ ਬਹੁਤ ਭਿਆਨਕ ਹੈ ਅਤੇ ਤੁਸੀਂ ਐਂ ਕਰੋ ਵੀ ਰਾਤ ਸਾਡੇ ਕੋਲ ਰਹੋ ਅਤੇ ਦਿਨੇ ਤੁਸੀਂ ਚਲੇ ਜਾਓ। ਉਹ ਕਹਿਣ ਲੱਗੀਆਂ ਵੀ ਉਹ ਸਿੱਖ ਕਿਹੋ ਜਿਹੇ ਸੀ? ਉਹ ਕਹਿਣ ਲੱਗੇ ਵੀ ਇੱਕ ਦਾ ਰੰਗ ਪੱਕਾ ਸੀ, ਇੱਕ ਦਾ ਰੰਗ ਗੋਰਾ ਸੀ ਅਤੇ ਘੋੜ ਸਵਾਰ ਸੀ ਅਤੇ ਇੱਕ ਦੋਵਾਂ ਨੇ ਨਸਵਾਰੀ ਰੰਗ ਦੇ ਚੋਲੇ ਪਾਏ ਹੋਏ ਸੀ, ਗੋਲ ਦਸਤਾਰੇ ਸੀ, ਦਾੜੇ ਰੱਖੇ ਹੋਏ ਸੀ, ਬਹੁਤ ਸੋਹਣੇ ਜਵਾਨ ਸੀ। ਉਹ ਜਿਵੇਂ ਜਿਵੇਂ ਨਿਸ਼ਾਨੀਆਂ ਦੱਸਦੇ ਹੈ ਉਵੇਂ ਉਵੇਂ ਉਹ ਬੀਬੀਆਂ ਜਿਹੜੀਆਂ ਉਹਨਾਂ ਦੇ ਲੂੰ ਕੰਡੇ ਖੜ੍ਹੇ ਹੁੰਦੇ ਜਾਂਦੇ ਹਨ ਵੀ ਕਿਉਂਕਿ ਆਪਾਂ ਨੂੰ ਆਪਦੇ ਪਰਿਵਾਰ ਦੇ ਜੀਅ ਦੀ ਨਿਸ਼ਾਨੀ ਤੋਂ ਪਤਾ ਲੱਗ ਜਾਂਦਾ ਹੈ। ਉਹ ਕਹਿੰਦੇ ਵੀ ਉਹਨਾਂ ਨੂੰ ਲੁੱਟ ਕੇ ਅਤੇ ਜ਼ਹਿਰ ਦੇ ਕੇ ਮਾਰਿਆ ਗਿਆ ਅਤੇ ਉਹ ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਹ ਬੀਬੀਆਂ ਕਹਿਣ ਲੱਗੀਆਂ ਵੀ ਤੁਸੀਂ ਦੱਸੋ ਵੀ ਉਹ ਸੰਸਕਾਰ ਤੁਸੀਂ ਕਿੱਥੇ ਕੀਤਾ ਹੈ, ਸਾਨੂੰ ਵਿਖਾਓ। ਉਹ ਕਹਿੰਦੇ ਵੀ ਉਹਨਾਂ ਦਾ ਕੀ ਤੁਸੀਂ ਤੁਹਾਨੂੰ ਕੀ ਪਛਾਣ ਹੋਵੇਗੀ? ਉਹ ਕਹਿੰਦੇ ਵੀ ਹੋ ਸਕਦਾ ਉਹ ਸਾਡੇ ਪਤੀ ਹੋਣ, ਕਿਉਂਕਿ ਉਹ ਉਹਨਾਂ ਨੂੰ ਮਹੀਨਾ ਹੋ ਗਿਆ ਹੈ ਵੀ ਉਹ ਪੰਦਰਾਂ ਦਿਨ ਸਾਡੇ ਤੋਂ ਪਹਿਲਾਂ ਇੱਥੇ ਆਏ ਸੀ। ਉਹ ਕਹਿਣ ਲੱਗੇ ਵੀ ਠੀਕ ਆ। ਉਹ ਉੱਥੇ ਲੈ ਜਾਂਦੇ ਹੈ। ਉਹ ਇੱਕ ਬੀਬੀ ਨੂੰ ਉਹਨਾਂ ਨੂੰ ਪੁੱਛਦੇ ਆ ਬੀਬੀ ਨੂੰ ਵੀ ਤੁਹਾਨੂੰ ਕਿਵੇਂ ਪਤਾ ਲੱਗ ਜੂ ਵੀ ਸਾਡੇ ਪਤੀ ਨੇ? ਉਹ ਆਂਹਦੀ ਵੀ ਸਾ ਮੈਨੂੰ ਪਤਾ ਲੱਗ ਜੂਗਾ। ਉਹ ਜਦੋਂ ਸਿਵੇ 'ਤੇ ਲੈ ਕੇ ਜਾਂਦੇ ਜਿੱਥੇ ਅਰਥੀਆਂ ਪਈਆਂ ਹੁੰਦੀਆਂ ਹਨ ਅਤੇ ਉੱਥੇ ਉਹ ਬੀਬੀ ਇੱਕ ਹੱਡੀ ਚੁੱਕਦੀ ਹੈ ਅਤੇ ਆਪਦੇ ਕੰਨ ਨਾਲ ਲਾਉਂਦੀ ਹੈ ਅਤੇ ਉਹਦੇ ਵਿੱਚੋਂ ਸਤਿਨਾਮ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ ਅਤੇ ਉਹ ਉੱਥੇ ਰੋਣ ਲੱਗ ਜਾਂਦੀ ਹੈ।
ਅਤੇ ਕਹਿੰਦੀ ਹੈ ਵੀ ਇਹ ਸਾਡੇ ਪਤੀਆਂ ਦੇ ਫੁੱਲ ਹਨ। ਉਹ ਕਹਿੰਦੇ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦੀ ਵੀ ਮੈਂ ਛੋਟੀ ਜਿਹੀ ਬਚਪਨ ਵਿੱਚ ਸੀ ਅਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਮੈਂ ਸੰਗਤ ਕੀਤੀ ਸੀ ਮਾਪਿਆਂ ਦੇ ਨਾਲ, ਅਤੇ ਗੁਰੂ ਸਾਹਿਬ ਉਦੋਂ ਸਾਖੀ ਸੁਣਾਉਂਦੇ ਸੀ ਅਤੇ ਉਹ ਕਹਿੰਦੇ ਸੀ ਵੀ ਜਿਹੜਾ ਬੰਦਾ ਨਾਮ ਜਪਦਾ ਹੈ, ਉਹਦੇ ਮਰੇ ਤੋਂ ਬਾਅਦ ਉਹਦੇ ਹ ਹੱਡੀਆਂ ਦੇ ਵਿੱਚੋਂ, ਫੁੱਲਾਂ ਦੇ ਵਿੱਚੋਂ ਉਹੋ ਹੀ ਆਵਾਜ਼ ਆਊਗੀ ਜਿਹੜੀ ਉਹ ਨਾਮ ਜਪਦਾ ਹੋਇਆ। ਜੇ ਉਹ ਮਾੜੇ ਕਰਮ ਕਰਦਾ ਹੋਊ ਤਾਂ ਉਹਨਾਂ ਫੁੱਲਾਂ ਦੇ ਵਿੱਚੋਂ ਹਾਏ ਹਾਏ ਦੀ ਆਵਾਜ਼ ਆਊ, ਅਤੇ ਜੇ ਉਹ ਗੁਰੂ ਦੀ ਸੇਵਾ ਸਿਮਰਨ ਭਗਤੀ ਕਰਦਾ ਹੋਇਆ ਤਾਂ ਉਹਨਾਂ ਦੇ ਵਿੱਚੋਂ ਉਹੋ ਹੀ ਬੋਲ ਉਹਨਾਂ ਨੂੰ ਸੁਣਾਈ ਦੇਣਗੇ। ਅਤੇ ਇਹ ਮੈਨੂੰ ਤਾਂ ਪਤਾ ਹੈ ਅਤੇ ਇਹ ਮੈਂ ਫੁੱਲ ਚੁੱਕ ਕੇ ਕੰਨ ਨਾਲ ਲਾਏ ਹੈ, ਹੱਡੀ ਚੁੱਕ ਕੇ ਕੰਨ ਨਾਲ ਲਾਈ ਹੈ ਅਤੇ ਇਹਦੇ ਵਿੱਚੋਂ ਸਤਿਨਾਮ ਵਾਹਿਗੁਰੂ ਦੀ ਆਵਾਜ਼ ਆਈ ਹੈ ਕਿ ਸਾਡੇ ਪਤੀ ਜਿਹੜੇ ਸੀ ਉਹ ਸਤਿਨਾਮ ਵਾਹਿਗੁਰੂ ਸਦਾ ਹੀ ਜਪਦੇ ਸੀ। ਉਹਨਾਂ ਨੇ ਉੱਥੇ ਗੁਥਲੀਆਂ ਲਈਆਂ ਅਤੇ ਜਿਹੜੇ ਫੁੱਲ ਸੀ ਉਹ ਸਾਰੇ ਚੁੱਕ ਕੇ ਉਹਨਾਂ ਦੇ ਵਿੱਚ ਪਾ ਲਏ। ਵਿੱਚ ਪਾ ਕੇ ਦੋਵੇਂ ਬੀਬੀਆਂ ਹੈ ਨਾਲ ਸੰਗਤਾਂ ਵੀ ਤੁਰ ਪਈਆਂ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਲੱਗਿਆ ਹੋਇਆ ਸੀ ਅਤੇ ਚਲੀਆਂ ਗਈਆਂ ਅਤੇ ਪਰਕਰਮਾ ਦੇ ਵਿੱਚ ਫੁੱਲ ਰੱਖ ਕੇ ਉਹ ਬੀਬੀਆਂ ਇੱਧਰ ਉੱਧਰ ਝਾਕਦੀਆਂ ਹੈ, ਕਦੀ ਹੱਸਦੀਆਂ ਹੈ, ਕਦੀ ਰੋਂਦੀਆਂ ਹੈ। ਅਤੇ ਬਾਬਾ ਬੁੱਢਾ ਜੀ ਆਣ ਕੇ ਮਹਾਰਾਜ ਨੂੰ ਕਹਿਣ ਲੱਗੇ ਵੀ ਮਹਾਰਾਜ, ਦੋ ਬੀਬੀਆਂ ਆਈਆਂ ਹੈ ਅਤੇ ਉਹਨਾਂ ਨੇ ਕਾਲੇ ਕੱਪੜਿਆਂ ਦੇ ਵਿੱਚ ਕੁਛ ਪਾਇਆ ਹੋਇਆ ਹੈ ਅਤੇ ਉਹ ਨਾਲੇ ਰੋਂਦੀਆਂ ਹੈ, ਨਾਲੇ ਹੱਸਦੀਆਂ ਹੈ ਅਤੇ ਪਤਾ ਨਹੀਂ ਕੀ ਹੈ। ਮਹਾਰਾਜ ਜਦੋਂ ਆਪਦੇ ਦਰਬਾਰ 'ਚੋਂ ਨਿਕਲੇ ਬਾਹਰ ਅਤੇ ਕਹਿਣ ਲੱਗੇ, ਲਿਆਓ ਉਹਨਾਂ ਬੀਬੀਆਂ ਨੂੰ ਸੱਦ ਕੇ। ਉਹ ਜਦੋਂ ਬੀਬੀਆਂ ਨੂੰ ਸੱਦ ਕੇ ਲਿਆਉਂਦੇ ਹੈ ਅਤੇ ਉਹ ਆਉਂਦੀਆਂ, ਉਹ ਫੁੱਲ ਉਹਨਾਂ ਦੇ ਕੋਲ ਹੁੰਦੇ ਹਨ। ਉਹ ਕਹਿਣ ਲੱਗੀਆਂ ਵੀ ਮਹਾਰਾਜ, ਸਾਡੇ ਪਤੀ ਐਦੋਂ ਪੰਦਰਾਂ ਦਿਨ ਪਹਿਲਾਂ, ਸਾਡੇ ਤੋਂ ਵੀ ਪੰਦਰਾਂ ਦਿਨ ਪਹਿਲਾਂ, ਮਹੀਨਾ ਹੋ ਗਿਆ ਹੈ, ਤੁਹਾਡਾ ਦਸਵੰਧ ਲੈ ਕੇ ਆਏ ਸੀ। ਉਹ ਤੁਹਾਡੇ ਕੋਲੋਂ ਚਰਨ ਪੌਲ ਲੈ ਕੇ ਗਏ ਸੀ, ਘਰੇ ਜਾ ਕੇ ਸਤਿਨਾਮ ਵਾਹਿਗੁਰੂ ਦਾ ਨਾਮ ਜਪਦੇ ਸੀ, ਸੱਚੀ ਸੁੱਚੀ ਕਿਰਤ ਕਰਦੇ ਸੀ, ਚੌਵੀ ਘੰਟੇ ਤੁਹਾਡਾ ਨਿਤਨੇਮ ਕਰਦੇ ਸੀ ਅਤੇ ਸਤਿਪੁਰਖਾਂ ਦੀ ਸੰਗਤ ਕਰਦੇ ਸੀ। ਅਤੇ ਉਹ ਛੇ ਮਹੀਨੇ ਬਾਅਦ ਦਸਵੰਧ ਲੈ ਕੇ ਸ੍ਰੀ ਦਰਬਾਰ ਸਾਹਿਬ ਤੁਹਾਡੇ ਕੋਲੇ ਲੈ ਕੇ ਆ ਰਹੇ ਸੀ ਅਤੇ ਰਾਹ ਦੇ ਵਿੱਚ ਕੋਈ ਭਾਣਾ ਵਰਤ ਗਿਆ ਅਤੇ ਉਹਨਾਂ ਨੂੰ ਲੁੱਟ ਲਿਆ ਗਿਆ ਅਤੇ ਉਹਨਾਂ ਦੀਆਂ ਅਸੀਂ ਅਰਥੀਆਂ ਲੈ ਕੇ ਆਏ ਹਾਂ ਅਤੇ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਗਿਆ ਅਤੇ ਹੁਣ ਅਸੀਂ ਤੁਹਾਡੇ ਕੋਲੇ ਆਈਆਂ ਹਾਂ ਉਹਨਾਂ ਦੇ ਫੁੱਲ ਲੈ ਕੇ, ਅਤੇ ਅਸੀਂ ਰੰਡੀਆਂ ਘਰ ਨੂੰ ਨਹੀਂ ਜਾ ਸਕਦੀਆਂ। ਤੁਸੀਂ ਜਿਵੇਂ ਮਰਜ਼ੀ ਕਰੋ ਅਤੇ ਸਾਨੂੰ ਤਾਂ ਸਾਡੇ ਪਤੀਆਂ ਨੂੰ ਸਾਡੇ ਨਾਲ ਤੋਰੋ, ਅਸੀਂ ਆਗਿਆ ਲੈ ਕੇ ਜਾਣੀ ਤੁਹਾਡੇ ਤੋਂ। ਮਹਾਰਾਜ ਕਹਿਣ ਲੱਗੇ, ਠੀਕ ਆ।
ਜਦੋਂ ਐਵੇਂ ਹੁੰਦਾ ਹੈ ਤਾਂ ਫਿਰ ਉਹ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਹੈ ਵੀ ਚਲੋ ਦੋ ਸਿੱਖਾਂ ਨੂੰ ਹੋਰ ਨਾਲ ਲਓ, ਅਤੇ ਆਪਦੀ ਗੁਰੂ ਸਾਹਿਬ ਕਾਲੀ ਕੰਬਲੀ ਲਾਹ ਕੇ ਦਿੰਦੇ। ਅਤੇ ਉਹਨਾਂ ਨੇ ਕਿਹਾ ਵੀ ਪਿਛਲੇ ਬੰਨੇ ਜਿਹੜੀ ਹਰ ਕੀ ਪੌੜੀ ਹੈ, ਅੱਜ ਵੀ ਆਪਾਂ ਉੱਥੋਂ ਚੁੱਲ੍ਹੇ ਲੈਂਦੇ ਹਾਂ। ਉਹ ਹਰ ਕੀ ਪੌੜੀ ਹੈ, ਉਹ ਦੇਵਤਿਆਂ ਨੇ ਬਣਾਈ ਹੋਈ ਹੈ, ਕਿਸੇ ਸੰਗਤ ਨੇ ਨਹੀਂ ਬਣਾਈ। ਉਹ ਦਰਗਾਹ ਵਿੱਚੋਂ ਸੰਗਤਾਂ ਆਈਆਂ ਸੀ, ਦੇਵਤੇ ਆਏ ਸੀ ਅਤੇ ਉਹਨਾਂ ਨੇ ਹਰ ਕੀ ਪੌੜੀ ਦੀ ਉਸਾਰੀ ਕੀਤੀ ਸੀ। ਮਹਾਰਾਜ ਉੱਥੇ ਕਹਿਣ ਲੱਗੇ ਉਹਨਾਂ ਬੀਬੀਆਂ ਨੂੰ ਵੀ ਤੁਸੀਂ ਚੱਲੋ ਇਹਨਾਂ ਦੇ ਨਾਲ ਸਿੰਘਾਂ ਦੇ, ਫੁੱਲ ਚਿਣ ਚਿਣ ਕੇ ਅਤੇ ਸਾਰੇ ਰੱਖ ਦਿਓ, ਅਤੇ ਆਹ ਸਾਡੀ ਕਾਲੀ ਕੰਬਲੀ ਹੈ ਅਤੇ ਇਹ ਇਹਦੇ ਉੱਤੇ ਪਾ ਦਿਓ। ਜਦੋਂ ਉਹਨਾਂ ਨੇ ਐਵੇਂ ਕੀਤਾ, ਫੁੱਲ ਚਿਣ ਚਿਣ ਕੇ ਰੱਖਤੇ, ਜਿਵੇਂ ਹੁਣ ਆਪਾਂ ਬੰਦੇ ਦਾ ਸਸਕਾਰ ਕਰਦੇ ਹਾਂ ਅਤੇ ਸਾਰੇ ਫੁੱਲ ਉਵੇਂ ਚਿਣ ਕੇ ਰੱਖਤੇ, ਉੱਤੇ ਮਹਾਰਾਜ ਨੇ ਕਾਲੀ ਕੰਬਲੀ ਲਾਹ ਕੇ ਜਿਹੜੀ ਦਿੱਤੀ ਸੀ ਉਹ ਪਾ ਦਿੱਤੀ। ਜਦੋਂ ਪਾ ਦਿੱਤੀ ਹੈ ਤਾਂ ਗੁਰੂ ਸਾਹਿਬ ਨੇ ਆਪ ਅਰਦਾਸ ਕੀਤੀ ਸੱਚਖੰਡ ਵਿੱਚ ਹਰਿਮੰਦਰ ਸਾਹਿਬ ਵਿੱਚ, ਅਤੇ ਕਹਿਣ ਲੱਗੇ ਵੀ ਮਹਾਰਾਜ, ਪੰਜਵੀਂ ਪਾਤਸ਼ਾਹੀ ਤੱਕ ਨਹੀਂ, ਚੌਥੀ ਪਾਤਸ਼ਾਹੀ ਤੱਕ ਮਹਾਰਾਜ ਨੇ ਅਰਦਾਸ ਕੀਤੀ ਸੀ। ਅਤੇ ਉਹਨਾਂ ਕਿਹਾ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਵੀ ਤੁਹਾਡੇ ਸਿੱਖ ਤੇ ਦਸਵੰਧ ਲੈ ਕੇ ਆਏ ਸੀ ਅਤੇ ਰਾਹ ਵਿੱਚ ਕੋਈ ਭਾਣਾ ਵਰਤ ਗਿਆ ਅਤੇ ਉਹ ਉਹਨਾਂ ਦੀਆਂ ਬੀਬੀਆਂ ਹੁਣ ਅਰਥੀਆਂ ਲੈ ਕੇ ਆਈਆਂ। ਉਹ ਬੀਬੀਆਂ ਜਿੱਦ ਕੀਤੀ ਹੈ ਵੀ ਅਸੀਂ ਆਪਦੇ ਪਤੀਆਂ ਨੂੰ ਲੈ ਕੇ ਨਾਲ ਜਾਣਾ ਹੈ ਅਤੇ ਅਸੀਂ ਰੰਡੀਆਂ ਘਰ ਨੂੰ ਨਹੀਂ ਜਾ ਸਕਦੀਆਂ, ਅਤੇ ਹੁਣ ਉਹ ਫਿਰ ਤੁਹਾਡੇ ਕੋਲੇ ਦਰਗਾਹ ਵਿੱਚ ਆਏ ਹੋਏ ਹਨ ਅਤੇ ਉਹਨਾਂ ਸਿੱਖਾਂ ਨੂੰ ਭੇਜੋ। ਜਦੋਂ ਮਹਾਰਾਜ ਨੇ ਅਰਦਾਸ ਕਰਕੇ ਮੱਥਾ ਟੇਕਿਆ ਤਾਂ ਦੋਵੇਂ ਸਿੱਖ ਕਛਹਿਰੇ ਤੇੜ ਉਹਨਾਂ ਦੇ ਕਛਹਿਰੇ ਪਾਏ ਹੋਏ ਹਨ, ਨੁੱਚਰ ਦੇ ਕੱਪੜੇ 'ਤੇ ਉਹ ਹਰ ਕੀ ਪੌੜੀ ਤੋਂ ਅੰਦਰ ਆ ਗਏ। ਜਦੋਂ ਉਹ ਆਉਂਦੇ ਹੈ ਤੇ ਸੰਗਤਾਂ ਵੇਖ ਕੇ ਹੈਰਾਨ ਹੋ ਜਾਂਦੀਆਂ ਹਨ ਅਤੇ ਮਹਾਰਾਜ ਕਹਿਣ ਲੱਗੇ ਵੀ ਸਿੱਖੋ, ਤੁਸੀਂ ਕਿੱਧਰ ਗਏ? ਵੀ ਤੁਹਾਡੀਆਂ ਬੀਬੀਆਂ ਮਗਰ ਆਈਆਂ ਏ ਅਤੇ ਇਹ ਤਾਂ ਤੁਹਾਨੂੰ ਲੱਭਦੀਆਂ ਫਿਰਦੀਆਂ ਸੀ। ਉਹ ਕਹਿੰਦੇ ਮਹਾਰਾਜ, ਅਸੀਂ ਤਰਨ ਤਾਰਨ ਸਾਹਿਬ ਤਰਨ ਵਾਸਤੇ ਗਏ ਸੀ। ਅਤੇ ਮਹਾਰਾਜ ਕਹਿਣ ਲੱਗੇ ਵੀ ਤਰਨ ਵਾਸਤੇ ਗਏ ਸੀ ਅਤੇ ਉੱਥੇ ਕੁਛ ਵੇਖਿਆ? ਉਹ ਕਹਿੰਦੇ ਵੀ ਦਰਗਾਹ ਵਿੱਚ ਅਸੀਂ ਤਰਨ ਵਾਸਤੇ ਗਏ ਸੀ। ਅਤੇ ਉਹ ਕਹਿੰਦੇ ਵੀ ਦਰਗਾਹ ਵਿੱਚ ਕੀ ਸੀ? ਉਹ ਕਹਿੰਦੇ ਮਹਾਰਾਜ, ਉੱਥੇ ਵੀ ਪਹਿਲੇ ਗੁਰੂ ਨਾਨਕ ਪਾਤਸ਼ਾਹ ਵੀ ਉੱਥੇ ਸੀ, ਗੁਰੂ ਅਰਜਨ ਦੇਵ ਵੀ ਉੱਥੇ ਸੀ, ਗੁਰੂ ਨਾ ਸੋਰੀ ਗੁਰੂ ਨਾਨਕ ਪਾਤਸ਼ਾਹ ਵੀ ਉੱਥੇ ਸੀ, ਗੁਰੂ ਅੰਗਦ ਦੇਵ ਜੀ ਵੀ ਉੱਥੇ ਸੀ ਅਤੇ ਗੁਰੂ ਅਮਰਦਾਸ ਵੀ ਉੱਥੇ ਬੈਠੇ ਸੀ ਸਿੰਘਾਸਣ 'ਤੇ, ਅਤੇ ਗੁਰੂ ਰਾਮਦਾਸ ਪਾਤਸ਼ਾਹ ਵੀ ਉੱਥੇ ਸਿੰਘਾਸਣ 'ਤੇ ਬੈਠੇ ਹੋਏ ਸੀ। ਅਤੇ ਮਹਾਰਾਜ ਕਹਿੰਦੇ ਫੇਰ? ਉਹ ਕਹਿੰਦੇ ਵੀ ਪੁੱਛਦੇ ਕੀ ਪਾਤਸ਼ਾਹ, ਹੁਣ ਤੁਸੀਂ ਇੱਥੇ ਜੇ ਅਤੇ ਰਾਤੀ ਤੁਸੀਂ ਵੀ ਉੱਥੇ ਹੀ ਸੀ। ਅਤੇ ਮਹਾਰਾਜ ਅੱਗੋਂ ਹੱਸ ਪਏ। ਜਦੋਂ ਹੱਸ ਪੈਂਦੇ ਹਨ ਤਾਂ ਉਹਨਾਂ ਨੇ ਫਿਰ ਮਹਾਰਾਜ ਨੇ ਉਹਨਾਂ ਬੀਬੀਆਂ ਨੂੰ ਕਿਹਾ ਵੀ ਇਹ ਤੁਹਾਡੇ ਪਤੀ ਹੈ ਅਤੇ ਇਹਨਾਂ ਦੀ ਬਾਂਹ ਫੜੋ ਅਤੇ ਤੁਸੀਂ ਜਾਓ। ਫਿਰ ਉਹਨਾਂ ਬੀਬੀਆਂ ਨੇ ਵੀ ਚਰਨ ਪਾਉ ਲਈ ਅਤੇ ਉਹਨਾਂ ਨੂੰ ਨਾਲ ਲੈ ਕੇ ਆਪਦੇ ਪਤੀਆਂ ਨੂੰ ਅਤੇ ਉਹ ਸੇਵਾ ਕਰਦੀਆਂ ਰਹੀਆਂ ਪੰਦਰਾਂ ਦਿਨ ਅਤੇ ਫਿਰ ਉਹ ਕਾਬਲ ਕੰਧਾਰ ਨੂੰ ਗਏ ਮਹਾਰਾਜ ਤੋਂ ਆਗਿਆ ਲੈ ਕੇ ਅਤੇ ਖੁਸ਼ੀ ਖੁਸ਼ੀ ਉਹ ਆਪਦੇ ਘਰੇ ਸਿੱਖੀ ਜਿਹੜੀ ਸੀ ਉਹਦਾ ਆਨੰਦ ਮਾਣਨ ਲੱਗੇ। ਕਿਉਂਕਿ ਗੁਰੂ ਹੋਵੇ ਤਾਂ ਗੁਰੂ ਅਰਜਨ ਦੇਵ ਵਰਗਾ ਹੋਵੇ। ਮਹਾਰਾਜ ਨੇ ਕਿਹਾ ਸੀ ਵੀ ਜੇ ਗੁਰੂ ਹੋਵੇ ਨਾ ਤੇ ਇਹ ਗੁਰੂ ਅਰਜਨ ਦੇਵ ਵਰਗਾ ਹੋਵੇ, ਜਿਹੜੇ ਮਰਿਆਂ ਨੂੰ ਵੀ ਜਿੰਦੇ ਕਰਕੇ ਘਰ ਨੂੰ ਘੁਲਾ ਦਿੰਦਾ ਹੈ, ਕਿਸੇ ਦਾ ਦੁੱਖ ਨਹੀਂ ਸੀ ਵੇਖਦੇ ਉਹ। ਆਪ ਭਾਵੇਂ ਉਹ ਤੱਤੀ ਤਵੀ 'ਤੇ ਬੈਠ ਗਏ, ਪਰ ਉਹਨਾਂ ਨੇ ਕਦੀ ਇਹ ਪਰਵਾਹ ਨਹੀਂ ਸੀ ਸਮਝੀ। ਅਤੇ ਇਹ ਉਹਨਾਂ ਨੇ ਫਿਰ ਬੀਬੀਆਂ ਦੇ ਨਾਲ ਉਹਨਾਂ ਦੇ ਪਤੀਆਂ ਨੂੰ ਤੋਰਿਆ ਅਤੇ ਨਾਲੇ ਇਹ ਹੈ ਸਿੱਖੀ ਕਮਾਉਣ ਦਾ ਹੱਕ ਵੀ ਉਹਨਾਂ ਸਿੱਖੀ ਇੰਨੀ ਜ਼ਿਆਦਾ ਕਮਾਈ ਸੀ ਵੀ ਦਰਗਾਹ ਵਿੱਚੋਂ ਵੀ ਮਹਾਰਾਜ ਨੂੰ ਉਹਨਾਂ ਨੂੰ ਲਿਆਉਣਾ ਪਿਆ ਸੀ। ਉਹ ਮਹਾਰਾਜ ਦਾ ਹੁਕਮ ਮੰਨਦੇ ਸੀ। ਆਪਾਂ ਹੁਕਮ ਮੰਨਦੇ ਹਾਂ, ਆਪਾਂ ਤਾਂ ਮੱਥਾ ਟੇਕ ਕੇ ਪਤਾ ਨਹੀਂ ਹੁਕਮਨਾਮਾ ਹੀ ਕਿਹੜਾ ਆਇਆ ਹੈ ਅਤੇ ਕਿਹੜਾ ਨਹੀਂ ਆਇਆ, ਭੱਜ ਆਉਂਦੇ ਹਾਂ। ਪਰ ਨਹੀਂ, ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਅਤੇ ਉਹਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬ ਜ਼ਰੂਰ ਆਪਦੀ ਕਲਾ ਵਰਤਾਉਂਦੇ ਨੇ ਅਤੇ ਉਸ ਬੀਬੀ ਵਾਂਗੂ ਜੇ ਸੰਗਤ ਕੀਤੀ ਹੈ ਤਾਂ ਸੰਗਤ ਵਿੱਚੋਂ ਕੁਛ ਲੈਣਾ ਚਾਹੀਦਾ ਹੈ। ਜਿਹਨੇ ਗੁਰੂ ਰਾਮਦਾਸ ਦੀ ਸੰਗ ਸੰਗਤ ਵਿੱਚੋਂ ਇੰਨਾ ਵੱਡਾ ਗੁਣ ਲਿਆ ਕਿ ਹੱਡੀ ਵੀ ਕੰਨ ਨਾ ਲਾਈ ਅਤੇ ਉਹਦੀ ਵੀ ਪਰਖ ਹੋ ਗਈ ਵੀ ਇਹ ਮੇਰਾ ਹੀ ਪਤੀ ਹੈ, ਵੀ ਕਿੱਥੇ ਉਹ ਬੀਬੀ ਅਤੇ ਕਿੱਥੇ ਉਹਦਾ ਸਸਕਾਰ ਹੋਇਆ ਸੀ। ਅਤੇ ਉਹਨਾਂ ਨੂੰ ਲੱਖ ਲੱਖ ਵਾਰੀ ਨਮਸਕਾਰ ਹੈ ਜਿਹੜੇ ਇਹੋ ਜਿਹੇ ਪਤੀ ਪਤਨੀਆਂ ਹੁੰਦੇ ਹੈ ਗੁਰੂ 'ਤੇ ਭਰੋਸਾ ਰੱਖਣ ਵਾਲੇ। ਅਤੇ ਇਹ ਹੈ ਇੱਕ ਕਹਾਣੀ, ਅਤੇ ਤੁਹਾਨੂੰ ਜੇ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।